ਪਹਿਲਾਂ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਸੀ, ਉਹਦੇ ਲਈ ਸਪੈਸ਼ਲ ਮੰਜਾ ਡਾਹ ਕੇ, ਉਹ ਤੇ ਦਰੀ ਵਿਛਾ ਕੇ, ਹੈ ਨਾ, ਇੱਕ ਪਾਸੇ ਵਾਈਟ ਸਿਰਹਾਣਾ ਰੱਖ ਦੇਣਾ, ਇੱਕ ਪਾਸੇ ਖੇਸੀ। ਜਦੋਂ ਕੋਈ ਗੈਸਟ ਆਉਂਦਾ ਸਪੈਸ਼ਲ, ਉਹਦੇ ਲਈ ਬਿਸਤਰਾ ਉਹੀ ਤਿਆਰ ਹੁੰਦਾ ਸੀ। ਨਾ ਹੁਣ ਕੋਈ ਮੰਜੇ ਵਿਛਾਵੇ, ਨਾ ਉਹ ਕਿਸੇ ਨੇ ਦਰੀਆਂ ਵਿਛਾਉਣੀਆਂ ਨੇ। ਜੇ ਆਪਾਂ ਦਰੀਆਂ ਬੁਣਦੇ ਆ, ਆਹ ਅੱਡਾ ਹੈ, ਹੈ ਨਾ, ਇਹ ਐਦਾਂ ਹੱਥੀ ਦੇ ਨਾਲ ਆਪਾਂ ਉਹ ਸੂਤ ਨੂੰ ਅੱਗੇ ਕਰਦੇ
ਨਹੀਂ, ਥਾ ਸੀ।
ਅੱਛਾ ਅੱਛਾ ਜੀ।
ਸੀ, ਜਿਵੇਂ ਡਿਜ਼ਾਈਨ ਬਣਾ ਕੇ ਇੱਦਾਂ ਹੱਥੀ ਹੈ ਇਹ।
ਅੱਛਾ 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 ਜੀ।
ਹੱਥੀਆਂ ਹੁਣ ਵੀ ਥੋੜ੍ਹਾ ਹੈ ਪਿੰਡਾਂ ਦੇ ਵਿੱਚ, ਪਰ ਪਹਿਲਾਂ ਹੀ ਬੁਣੀਆਂ ਹੋਈਆਂ ਦਰੀਆਂ ਬੁੜੀਆਂ ਦੀਆਂ ਵਾਧੂ ਪਈਆਂ, ਉਹ ਅੱਗੇ ਤੇ ਅੱਗੇ ਕਿਤੇ ਤੇ ਕਿਤੇ ਪਹੁੰਚ ਜਾਂਦੀਆਂ ਹੈ, ਹੈ ਨਾ। ਕੋਈ ਹੁਣ ਵਿਛਾਉਂਦਾ ਤਾਂ ਹੈ ਨਹੀਂ।
ਇਹ ਆਪਣੀ ਖੂਹ ਦੀ ਟਿੰਡ ਆ ਜੀ।
ਅੱਛਾ ਜੀ।
ਇਹ ਸਣ ਬੀਜੀ ਜਾਂਦੀ ਸੀ, ਇਹਦੀਆਂ ਆਪਣੇ ਰੱਸੇ ਵਗੈਰਾ ਲਾਸਾਂ। ਇਹ ਹੁਣ ਤਾਂ ਸਣ ਕੋਈ ਬੀਜਦਾ ਹੀ ਨਹੀਂਗਾ ਜੀ।
ਬੀਜਦਾ ਨਹੀਂ, ਹਾਂਜੀ।
ਇਹ ਛਟੀਆਂ ਨੂੰ ਪਹਿਲਾਂ ਟੋਭੇ 'ਚ ਦੱਬ ਦਿਆ ਕਰਦੇ ਸੀ।
ਹਾਂਜੀ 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 ਹਾਂਜੀ।
ਹਾਂ, ਟੋਭੇ 'ਚ ਦੱਬਦੇ ਤੇ
ਫਿਰ ਉੱਪਰੋਂ ਗਰਨੇ ਲੈ ਜਾਂਦੇ।
ਜਦੋਂ ਗਲ ਜਾਂਦੀਆਂ ਸੀਗੀਆਂ, ਉਹਨੂੰ ਫਿਰ ਬਾਹਰ ਕੱਢ ਕੇ, ਛਿੱਲ ਕੇ ਉਹਨੂੰ ਸੁਕਾਉਣਾ, ਸੁਕਾ ਕੇ ਫੇਰ ਇਹਦੀਆਂ ਰੱਸੀਆਂ ਬਣਨ ਲੱਗ।
ਆਹ ਚੀਜ਼ ਬਣਦੀ ਸੀ ਫਿਰ। ਹਾਂ, ਫਿਰ ਇਹਦੇ ਰੱਸੇ ਬਣਾਉਂਦੇ ਸੀ।
ਹਾਂ, ਇਹਨੂੰ ਸਣ ਕਹਿੰਦੇ ਸੀਗੇ, ਸਣ।
ਸਾਡੇ ਦਾਦੇ ਪੜਦਾਦੇ ਨਾ ਏਦਾਂ ਉਹ ਕਰੇ ਕਰਦੇ ਸੀ ਫਸਲ ਤੇ ਆ।
ਹਾਂਜੀ, ਇਹ ਫਸਲ ਹੁੰਦੀ ਸੀ ਸਾਡੇ।
ਹਾਂਜੀ ਹਾਂਜੀ ਹਾਂਜੀ।
ਇਹ ਤਾਣੀ ਵਾਲਾ ਕੋਚਾਂ ਦੇ ਧਾਗੇ ਸਿੱਧੇ ਕਰਦੇ ਹੁੰਦੇ ਪਾਣ ਲਾ ਕੇ, ਜਦੋਂ ਆਪਣੇ ਖੇਸ ਦੀਆਂ ਚਤਈਆਂ ਬੁਣਦੇ ਹੁੰਦੇ ਸੀ।
ਅੱਛਾ ਜੀ।
ਧਾਗੇ ਪੱਕਾ ਕਰਦੇ ਹੁੰਦੇ ਸੀ ਧਾਗੇ ਐ ਮਾਰ ਕੇ ਪਾਣ ਲਾ ਕੇ, ਇਹ ਨਾ ਸਿੱਧੇ ਹੋ ਜਾਂਦੇ ਧਾਗੇ, ਜਦੋਂ ਆਪਣਾ ਖੱਡੀ ਦੇ ਵਗੈਰਾ ਚੜ੍ਹਦੇ ਸੀ।
ਅੱਛਾ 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 ਜੀ।
ਆਹ ਤਾੜਾ ਹੁੰਦਾ ਜੀ ਰੂੰ ਪਿੰਜਣ ਵਾਲਾ, ਪਹਿਲਾਂ ਤਾੜੇ ਨਾਲ ਰੂੰ ਪੈਂਦੇ ਹੁੰਦੇ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ
ਲਾ ਦੇ ਪੀਂਝਿਆ ਤਾੜਾ ਵੀ ਰੂੰ ਮੇਰੇ ਪੇਕਿਆਂ ਦੀ।
ਅੱਛਾ ਜੀ।
ਹਾਂ,
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਅੱਛਾ ਜੀ।
ਕਹਿੰਦੇ ਸੀ ਨਾ, ਲਾ ਦੇ ਪੀਂਝਿਆ ਤਾੜਾ ਰੂੰ ਮੇਰੇ ਪੇਕਿਆਂ ਦੀ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ।
ਪਹਿਲਾਂ ਘਰਾਂ 'ਚ ਹੀ ਆਉਂਦੇ ਹੁੰਦੇ ਸੀ।
ਠੀਕ ਹੈ, ਪਹਿਲੀ ਵਾਰ ਦੇਖਿਆ ਜੀ ਮੈਂ ਇਹ।
ਹਾਂਜੀ ਹਾਂਜੀ। ਇਹ ਰੇਲਵੇ ਦੇ ਸਿਗਨਲ ਦੇਣ ਵਾਲੀ ਲਾਲਟਨ ਹੁੰਦੀ ਸੀ। ਇਹ ਤੇ ਮਿੱਟੀ ਦੇ ਤੇਲ ਦਾ ਦੀਵਾ ਰੱਖਿਆ ਜਾਂਦਾ ਸੀ ਇਹਦੇ 'ਚ, ਤੇ ਅਲੱਗ-ਅਲੱਗ ਸ਼ੀਸ਼ੇ ਬਦਲੇ ਜਾਂਦੇ ਸੀ ਕੋਲੇ ਵਾਲੀ ਟ੍ਰੇਨ ਨੂੰ ਜਦੋਂ ਸਿਗਨਲ ਦਿੰਦੇ ਸੀ।
ਅੱਛਾ ਜੀ।
ਜਿਵੇਂ ਹੁਣ ਤਾਂ ਲਾਈਟ ਹੈ, ਕੈਮਰੇ, ਹਾਂ,
ਅੱਛਾ ਜੀ, ਜਿੱਦਾਂ ਮੰਨ ਲਓ ਗ੍ਰੀਨ ਸਿਗਨਲ ਦੇਣਾ ਅਲੱਗ ਸ਼ੀਸ਼ਾ ਵਾ।
ਹਾਂ ਹਾਂਜੀ, ਉਹਦੇ ਇੱਥੇ ਦੀਵੇ ਪੈਂਦੇ ਹੁੰਦੇ ਸੀ। ਹਾਂ, ਸ਼ੀਸ਼ਾ ਹੁੰਦਾ ਸੀ ਅਲੱਗ-ਅਲੱਗ, ਐ ਸ਼ੀਸ਼ੇ ਵਿੱਚ ਪੈ ਜਾਂਦੇ ਸੀ ਜਿਹੜਾ ਸਿਗਨਲ ਦੇਣਾ ਹੁੰਦਾ ਸੀ।
ਅੱਛਾ ਜੀ, ਸ਼ੀਸ਼ੇ ਬਦਲਣੇ
ਹਾਂਜੀ ਹਾਂਜੀ
ਰੈੱਡ ਗ੍ਰੀਨ ਜਿਵੇਂ ਦੇਣਾ
ਪੈਂਦੇ ਸੀ।
ਹਾਂਜੀ, ਸ਼ੀਸ਼ੇ।
ਹੁੰਦਾ ਸੀ,
ਇਹ ਆਪਣਾ ਨਾ ਮੰਜੇ ਜੋੜ ਕੇ ਸਪੀਕਰ ਲਾਉਂਦੇ, ਇਹਦਾ ਇੱਕ ਮਾਡਲ ਤਿਆਰ ਕੀਤਾ ਹੋਇਆ ਛੋਟਾ ਜੀ। ਪਹਿਲਾਂ ਕੋਠਿਆਂ ਦੇ ਉੱਪਰ ਜਦੋਂ ਵਿਆਹ ਸ਼ਾਦੀ ਹੁੰਦਾ ਸੀ, ਇਸ ਤਰ੍ਹਾਂ ਦਾ ਆਪਣਾ ਵੀ ਲਾਉਂਦੇ ਹੁੰਦੇ ਮੰਜੇ ਜੋੜ ਕੇ ਸਪੀਕਰ ਜੀ।
ਹਾਂਜੀ ਹਾਂਜੀ ਹਾਂਜੀ, ਤੇ ਉੱਤੇ ਚੱਲਦਾ ਹੁੰਦਾ ਸੀ
ਇਹੀ ਲਾਉਂਦੇ ਸੀ ਜਦੋਂ
ਸਤਿਗੁਰ ਨਾਨਕ ਤੇਰੀ ਲੀਲਾ
ਇਹ ਲੈ ਲਿਆਰੀ। ਹਾਂਜੀ ਹਾਂਜੀ,
ਨਿਆਰੀ ਹੈ।
ਨਿਆਰੀ ਹੈ।
ਹਾਂ, ਤੇ ਹੁਣ ਵੀ ਜਿਵੇਂ ਕਈ ਵਾਰੀ ਕੋਈ ਛੋਟਾ ਮੋਟਾ ਪ੍ਰੋਗਰਾਮ ਦਾ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ, ਹੋਰ ਕਰਾਉਣਾ,
ਬਣਾ ਦੇ ਕੋਈ ਨਹੀਂ, 2-3 ਮਿੰਟਾਂ।
ਹਾਂਜੀ।
ਇਹ ਹਲੇ ਵੀ ਯੂਜ਼ ਹੁੰਦਾ ਹੈਗਾ, ਪਿੰਡਾਂ 'ਚ ਹਲੇ ਵੀ ਯੂਜ਼ ਹੁੰਦਾ।
ਪਿੰਡਾਂ 'ਚ। ਠੀਕ ਹੈ ਜੀ।
ਹਾਂ, ਰੱਖੇ ਹੋਏ ਲੋਕਾਂ ਨੇ ਹਲੇ ਵੀ ਏਦਾਂ ਇਹ।
ਹੁਣ ਫੇਰ ਇਹ ਤਕਰੀਬਨ ਚੱਲ ਪਿਆ ਜੀ।
ਹੁਣ ਤਾਂ ਚਵਾਰੇ ਚਬੂਰੇ ਬਣ ਗਏ, ਪਹਿਲਾਂ ਚਵਾਰੇ ਨਹੀਂ ਸੀ ਹੁੰਦੇ, ਸਿੰਪਲ ਨਾਰਮਲ ਲੋਕ ਹੁੰਦੇ ਸੀ। ਤੇ ਹੁਣ ਤਾਂ ਲੋਕਾਂ ਨੇ ਦੋ ਦੋ ਤਿੰਨ ਤਿੰਨ ਮੰਜ਼ਲੀਆਂ ਮਤਲਬ ਬਣਾਏ ਹੋਏ ਮਕਾਨ, ਉਹਨਾਂ ਤੇ ਹੁਣ ਇਹ ਰੱਖ ਕੇ ਲਾਉਣੇ ਸਪੀਕਰ, ਹਲੇ ਵੀ ਇਹ ਚੱਲਦਾ ਹੈ ਸਾਡੇ ਪਿੰਡਾਂ ਦੇ ਵਿੱਚ।
ਠੀਕ ਠੀਕ ਹੈ ਜੀ।
ਹਾਂ,
ਆਪਣੇ ਕੋਲੇ 3000 ਤੋਂ ਵੱਧ ਆਈਟਮਾਂ ਜੀ ਜਿਹੜੀਆਂ ਅਲੋਪ ਹੋ ਚੁੱਕੀਆਂ, ਤੇ ਇੱਥੇ ਕੁਛ ਅਸੀਂ ਸਮਾਨ ਲਿਆਂਦਾ ਜੀ, ਜਿੰਨੇ ਕੁ ਸਾਨੂੰ ਟੇਬਲ ਮਿਲੇ।
ਅੱਛਾ ਜੀ।
ਤੇ ਜਿਵੇਂ ਰੇੜਗਾ ਹੋ ਗਿਆ ਜੀ, ਆਹ ਟੇਰਨ ਹੋ ਗਿਆ ਜੀ, ਇਹਦੇ ਛਿੱਬਾਂ ਤਿਆਰ ਹੁੰਦੀਆਂ ਸੀ।
ਅੱਛਾ ਜੀ। ਅੱਛਾ ਜੀ।
ਤੇ ਜਿਵੇਂ ਪੁਰਾਤਨ ਚਰਖਾ ਹੋ ਗਿਆ, ਊਠ ਤੇ ਬੈਠਣ ਵਾਲੀ ਕਾਠੀ ਹੋ ਗਈ ਜੀ ਆਪਣੀ ਲੱਕੜ ਦੀ ਤਾਂ।
ਇਹ ਇਸ ਕਾਠੀ, ਇਹ ਊਠ ਤੇ ਬੈਠਣ ਵਾਲੀ ਕਾਠੀ ਹੈ?
ਹਾਂਜੀ, ਸਵਾਰੀ ਕਰਦੇ ਹੁੰਦੇ ਪਹਿਲਾਂ ਜੀ।
ਅੱਛਾ ਜੀ।
ਹਾਂਜੀ ਹਾਂਜੀ, ਹੁਣ ਤਾਂ ਇਹ ਤਕਰੀਬਨ ਖਤਮ ਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ
ਤੇ ਆਪਣਾ ਰੇੜਗਾ ਹੋ ਗਿਆ ਜੀ, ਲੱਕੜ ਦੀ ਬਾਡੀ ਵਾਲਾ।
ਠੀਕ ਹੈ। ਠੀਕ ਹੈ।
ਇਹ ਆਪਣਾ ਟੀਵੀ ਹੈ ਜੀ।
ਠੀਕ ਹੈ। ਅੱਛਾ, ਪੁਰਾਣਾ।
ਤੇ ਆਹ ਪਹਿਲਾਂ ਇਹਨੂੰ ਟੋਕਰੀ ਆਂਦੇ ਆ, ਜਿਵੇਂ ਹੁਣ ਪਰਸ ਹੁੰਦਾ ਨਾ, ਪਹਿਲਾਂ ਇਦਾਂ ਇਹ ਵਰਤੀ ਜਾਂਦੀ ਹੈ, ਟੋਕਰੀ ਤਾਰਾਂ ਦੀ ਬਣਦੀ ਹੁੰਦੀ ਸੀ ਜੀ।
ਹਾਂਜੀ। ਠੀਕ ਹੈ।
ਪੁਰਾਣੀਆਂ ਮਾਡਲਸ ਦੇ ਪੁਰਾਣੀਆਂ ਫਿਲਮਾਂ ਦੇ ਵਿੱਚ ਇਦਾਂ ਦੀ ਟੋਕਰੀ ਪਰਸ ਯੂਜ਼ ਕਰਿਆ ਹੋਇਆ, ਜਿਹੜੀਆਂ
ਹਾਂਜੀ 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 ਹਾਂਜੀ
ਇਹ ਤਾਂ ਮੇਰੇ ਖਿਆਲ ਨਾਲ ਇਹ ਘਰੇ ਤਿਆਰ ਕਰ ਲੈਂਦੀਆਂ ਹੋਣੀਆਂ ਬੀਬੀਆਂ।
ਬਲੈਕ ਐਂਡ ਵਾਈਟ ਫਿਲਮਾਂ ਆਉਂਦੀਆਂ ਸੀ।
ਹਾਂਜੀ, ਘਰੇ ਹੀ ਤਿਆਰ ਹੁੰਦੇ ਸੀ ਜੀ ਇਹ ਘਰੇ।
ਆ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ, ਇਹ ਟੈਲੀਫੋਨ ਇਹ ਓਰੀਜਨਲ ਨੇ ਵੀਰ ਜੀ ਵੈਸੇ?
ਓਰੀਜਨਲ ਆ ਜੀ ਸਾਰੇ।
ਹਾਂ, ਸਾਰੇ ਸਾਰੇ ਓਰੀਜਨਲ।
ਓਰੀਜਨਲ ਆ ਜੀ।
ਅੱਛਾ।
ਇਹ ਰੋਟੀਆਂ ਰੱਖਣ ਵਾਸਤੇ, ਗਰਮ ਰੋਟੀ ਰੱਖਣ ਵਾਸਤੇ ਹੁੰਦਾ ਸਭ।
ਸ਼ਾਬਾ ਸ਼ਾਬਾ ਕਹਿੰਦੇ।
ਠੀਕ ਹੈ ਜੀ।
ਇਹਦੇ ਵਿੱਚ ਰੋਟੀ ਨੂੰ ਪਸੀਨਾ ਵੀ ਨਹੀਂ ਆਉਂਦਾ।
ਹੈ ਬੜਾ ਸੋਹਣਾ ਇਹ। ਹਾਂ।
ਹੁਣ ਤਾਂ ਚਪਾਤੀ ਬਾਕਸ ਹੈ, ਕੱਪੜੇ ਭਿੱਜ ਜਾਂਦਾ ਏ ਉਹ।
ਹਾਂਜੀ।
ਚਪਾਤੀ ਬਾਕਸ ਜੇ ਆਉਣ ਲੱਗ ਗਏ ਨਾ, ਵਿੱਚ ਸਟੀਲ ਹੈ।
ਪਰ ਪਰਸੇ ਹੋ ਜਾਂਦੀ ਹੈ। ਹਾਂਜੀ।
ਹਾਂ, ਇਹਦੇ ਨਾਲ ਪਸੀਨਾ ਸੋਕਦਾ ਸੀ ਇਹ।
ਇਹ ਖਿਡੌਣੇ ਹੁੰਦੇ ਪਹਿਲਾਂ ਛਣਕਣੇ ਜੀ।
ਅੱਛਾ ਜੀ, ਦਿਖਾਇਓ।
ਹਾਂਜੀ
ਇਹ ਆਪੇ ਬਣਾਉਂਦੇ ਹੁੰਦੇ ਸੀ।
ਕੀ ਬਾਤ ਹੈ ਜੀ। ਹੁਣ ਅੱਜ ਦੇ ਖਿਡੌਣੇ ਕੀ ਮੁਕਾਬਲਾ ਕਰ ਲਓਗੇ ਜੀ ਇਹਨਾਂ ਦਾ?
ਇਹ ਜਿਹੜੇ ਝੂੜ ਹੁੰਦੇ ਸੀ ਨਾ, ਝੁੰਡਾਂ ਦੇ ਵਿੱਚ
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਉਹ ਤੀਲਾਂ ਹੁੰਦੀਆਂ ਨਿਕਲਦੀਆਂ, ਉਹਨਾਂ ਦਾ ਹੀ ਬਣਾਇਆ ਜਾਂਦਾ ਸੀ।
ਉਹਨਾਂ ਦਾ ਬਣਾਇਆ ਜਾਂਦਾ।
ਅੱਛਾ ਜੀ। ਮੁੰਦੀ ਬਣਾ ਨਲਕਾ, ਠੀਕ ਹੈ ਜੀ।
ਇਹ ਆਪਣਾ ਨਲਕਾ ਜੀ, ਹੁਣ ਪਾਣੀ ਥੋੜੇ ਜਿਹੇ ਡੂੰਘੇ ਹੋ ਗਏ ਉਹਦੇ ਕਰਕੇ।
ਸਹੀ।
ਹੁਣ ਤਾਂ ਨਲਕੇ ਪਾਣੀ ਉਹ ਨਹੀਂ ਰਿਹਾ।
ਹਾਂਜੀ
ਜੇ ਪਾਣੀ ਉੱਪਰ ਹੋਵੇ ਤਾਂ ਨਲਕਾ ਵੀ ਯੂਜ਼ ਹੋਵੇ।
ਹਾਂਜੀ
ਹੁਣ ਪਾਣੀ ਬਹੁਤ ਡੂੰਘੇ ਚਲੇ ਗਏ, ਇਸ ਕਰਕੇ ਨਲਕੇ ਰਹੇ ਨਹੀਂ।
ਹਾਂਜੀ ਹਾਂਜੀ।
ਇਹ ਲੈਂਪ ਹੁੰਦਾ, ਵਿਆਹ ਸ਼ਾਦੀਆਂ 'ਚ ਜਗਾਉਂਦੇ ਨੂੰ ਯੂਜ਼ ਕਰਦੇ ਹੁੰਦੇ ਸੀ ਇਹ, ਕਿਉਂਕਿ ਇਹਦਾ ਚਾਨਣ ਜ਼ਿਆਦਾ ਹੁੰਦਾ ਸੀ।
ਠੀਕ ਹੈ ਜੀ। ਸੁਣ ਸੁਣਾਓ।
ਆਹ ਲਾਲਟਨ ਆਮ ਹੀ ਆਪਣੇ ਘਰਾਂ 'ਚ ਵਰਤੀ ਜਾਂਦੀ ਸੀ ਮਿੱਟੀ ਦੇ ਤੇਲ ਤੇ।
ਛੋਟੇ ਹੁੰਦਿਆਂ ਨੂੰ ਮੇਰੇ ਕਰਦੇ ਦੇਖੇ, ਲਾਈਟਾਂ ਨਹੀਂ ਸੀ ਜਦ।
ਇਹ ਬੋਤਲਾਂ ਦੇ ਵਿੱਚ ਨਾ ਇੱਕ ਗੁਲਦਸਤੇ ਬਣਾਏ ਜਾਂਦੇ ਸੀ ਆਪਣੀਆਂ ਟਾਨਾਂ ਵਗੈਰਾ ਗੀਠੀਆਂ ਤੇ ਰੱਖਣ ਨੂੰ ਜੀ, ਸਜਾਵਟੀ ਬੋਤਲਾਂ।
ਅੱਛਾ ਜੀ। ਅੱਛਾ ਅੱਛਾ ਜੀ।
ਇਹ ਕੁੜੀਆਂ ਬਣਾਈ ਕਰਦੀਆਂ ਸੀ ਪਹਿਲਾਂ,
ਹਾਂਜੀ ਹਾਂਜੀ,
ਇਹ
ਇਹ ਨਾ ਆਪਣੇ ਸਜਾਵਟ ਵਾਸਤੇ ਕਮਰੇ ਦੇ ਵਿੱਚ ਰੱਖੀਆਂ
ਅੱਛਾ
ਕੁੜੀਆਂ ਵਿਆਹ ਵਿਆਹਾਂ ਲੈ ਜਾਣੇ ਤੇ ਬਣਾ ਕੇ ਸਹੁਰਿਆਂ ਨੂੰ
ਜਾਂਦੀਆਂ ਸੀ।
ਅੱਛਾ ਜੀ, ਦਾਜ ਨੂੰ ਹੈ? ਇਹ ਦਾਜ ਦੇ ਤੌਰ ਦੇ ਉੱਤੇ ਲੈ ਕੇ ਜਾਂਦੇ ਸੀਗੇ।
ਹਾਂਜੀ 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 ਹਾਂਜੀ
ਦਾਜ ਦੇ ਤੌਰ ਪਰ।
ਅੱਛਾ ਜੀ, ਕੀ ਬਾਤ ਹੈ ਜੀ।
ਵਿੱਚ ਵੀ ਬੁਣ ਦਿੰਦੀਆਂ ਸੀ ਕਰੋਸੇ ਨਾਲ ਕੁੜੀਆਂ,
ਅੱਛਾ ਜੀ।
ਹਾਂਜੀ, ਅਲੱਗ ਅਲੱਗ ਇਹਦੇ 'ਚ ਕਿਸੇ 'ਚ ਕੁਛ ਚੀਜ਼ ਨਵੀਂ ਬਣਾ ਦਿੰਦੇ, ਕਿਤੇ 'ਚ ਕੁਛ।
ਦਾਜ ਵਾਸਤੇ ਹੈ, ਕੁੜੀ ਨੂੰ ਦੇਣ ਵਾਸਤੇ।
ਹਾਂਜੀ ਹਾਂਜੀ, ਇਹ ਗੱਤੇ ਦੇ ਤੇ ਗਾਚੀ ਦੇ ਤਿਆਰ ਹੁੰਦੇ ਸੀ ਜੀ ਇਹ ਬੋਟੇ।
ਅੱਛਾ ਜੀ।
ਇਹ ਆਪਣੇ ਕਈ ਕੰਮਾਂ 'ਚ ਵਰਤੇ ਜਾਂਦੇ ਸੀ ਜੀ।
ਸਹੀ।
ਹਾਂਜੀ, ਇਹ ਊਠ ਦੇ ਜੁਤਾਈ ਕਰਨ ਵਾਲੀ ਕਾਠੀ ਹੈ ਜੀ।
ਜਿਵੇਂ ਲੱਡੂ ਆਪਾਂ ਕਿਸੇ ਦੇ ਘਰੇ ਵੰਡਣੇ ਆ।
ਇਹ ਕਿਹਦੀ ਹੈ ਜੀ?
ਊਠ ਨੂੰ ਜਦੋਂ ਹਲ ਜੋਤਦੇ ਸੀ, ਹਾਂਜੀ, ਉਹਦੀ ਕਾਠੀ ਆ, ਮਤਲਬ ਕਿ ਉੱਪਰ ਪਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਊਠ ਦੀ।
ਹਾਂਜੀ ਹਾਂਜੀ,
ਅੱਛਾ ਜੀ।
ਇਹ ਗਾਗਰ ਹੈ ਜਾਗੋ, ਇਹ ਜਾਗੋ ਜਾਗੋ ਕੱਢਦੇ ਹੁੰਦੇ ਸੀ ਇਹ ਚ ਬਾਲ ਕੇ ਦੀਵੇ ਜਿਵੇਂ।
ਇਹਦਾ ਜਾਗੋ ਹੀ ਆ।
ਜਾਂ ਅੱਜ ਲਾਈਟਾਂ ਆ ਗਈਆਂ, ਲਾਈਟਾਂ ਵਾਲੀ ਆ ਗਈ ਜਾਗੋ।
ਹੁਣ ਤਾਂ ਇਲੈਕਟ੍ਰੋਨ, ਹੁਣ ਲਾਈਟਾਂ ਵਾਲੀ ਆ ਗਈ ਨਾ। ਹਾਂ, ਇਹ ਪੁਰਾਣੀ।
ਇਹ ਪੁਰਾਣੀ ਜਾਗੋ ਆ।
ਹਾਂ,
ਠੀਕ।
ਇਹ ਵੀ ਉਹੀ ਚੀਜ਼ ਆ ਜੀ, ਗਾਚੀ ਤੇ ਗੱਤੇ ਦੇ।
ਠੀਕ ਹੈ ਜੀ, ਇੱਧਰ ਚਰਖਾ ਪਿਆ।
ਹਾਂਜੀ।
ਹਾਂ,
ਇਹ ਬੱਤੀਆਂ ਵਾਲੇ ਸਟੋਵ ਆਉਂਦੇ ਹੁੰਦੇ ਸੀ ਪਹਿਲਾਂ, ਮਿੱਟੀ ਦੇ ਤੇਲ ਤੇ ਚੱਲਦੇ ਸੀ। ਕੇਤਲੀਆਂ ਇਸ ਤਰ੍ਹਾਂ ਦੀਆਂ ਆਉਂਦੀਆਂ ਸੀ ਜੀ।
ਛੋਟੇ ਬੱਚਿਆਂ ਲਈ
ਹਾਂਜੀ
ਅੱਛਾ, ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਤੁਰਨਾ ਸੀ।
ਹਾਂਜੀ ਹਾਂਜੀ
ਤੁਹਾਡੀ ਵਾਰੀ ਥਾ।
ਇਹ ਹਾਂ ਸੀਗਾ ਸਾਡੇ, ਅਸੀਂ ਕਰੇ ਆਏ ਆ।
ਹਾਂ, ਤੁਸੀਂ ਖੇਲਿਆ। ਹਾਂ, ਇਹਦੇ ਨਾਲ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੁਰਨਾ ਸਿੱਖਿਆ।
ਮਧਾਣੀਆਂ।
ਹਾਂ, ਵਧਾਣੀ, ਠੀਕ ਹੈ, ਠੀਕ ਹੈ।
ਇਹ ਵੀ ਗਾਚੀ ਦਾ ਤੇ ਗੱਤੇ ਦਾ ਹੀ ਘੜਾ, ਇਹਨਾਂ 'ਚ ਦਾਲਾਂ ਵਗੈਰਾ ਪਾ ਦਿੰਦੇ ਹੁੰਦੇ, ਸੁੱਕਾ ਅਨਾਜ ਪੈਂਦਾ ਹੁੰਦਾ ਸੀ।
ਅੱਛਾ ਜੀ।
ਇਹ ਆਪਣੀ ਚੱਕੀ ਆ ਗਈ ਜੀ, ਗਾਚੀ ਤੇ ਗੱਤੇ ਦਾ ਮਿਕਸ।
ਇਹ ਗਾਚੀ ਦਾ ਹੁੰਦਾ ਸੀ ਹੈ ਜੀ? ਅੱਛਾ ਜੀ,
ਇਹ ਇੱਕ ਤਾਂ ਟੁੱਟਦਾ ਨਹੀਂ ਸੀ, ਇੱਕ ਹਲਕਾ ਹੁੰਦਾ ਸੀ, ਇੱਕ ਇਹ ਲੱਗਦੀ ਨਹੀਂ ਸੀ ਜੀ।
ਉਹਦੇ ਵਿੱਚ ਗਾਚੀ ਦੇ ਵਿੱਚ ਗੱਤਾ ਰਲਾ ਕੇ ਨਾ
ਹਾਂਜੀ
ਅੱਛਾ ਜੀ।
ਬਣਾਉਂਦੇ ਤੇ।
ਹਾਂ, ਉਹਦੇ ਨਾਲ ਹਲਕਾ ਇਹ। ਹਾਂ, ਸਹੀ ਹੈ।
ਹਾਂਜੀ ਹਾਂਜੀ। ਤੇ ਇਹ ਆਪਣੀ ਚੱਕੀ ਹੁੰਦੀ ਸੀ ਜੀ।
ਹਾਂਜੀ। ਤੇ ਇਹ ਆਮ ਘਰਾਂ ਵਿੱਚ ਹੀ ਹੁੰਦੀ ਸੀ
ਉਹਦਾ ਲੈਟਰ ਬਾਕਸ ਵੀ ਖਤਮ, ਆਮ ਹੀ ਹਰ ਘਰ ਵਿੱਚ ਹੁੰਦੀ ਸੀ ਜੀ।
ਜਿੱਦਾਂ ਹੁਣ ਆਪਾਂ ਚੱਕੀ ਪਸਾਣ ਜਾਂਦੇ ਆਟਾ ਤੇ ਘਰੇ ਹੀ ਕਰ ਲੈਂਦੇ ਹੁੰਦੇ ਸੀ।
ਹਾਂਜੀ ਹਾਂਜੀ
ਬੇਸਣ ਜਿਵੇਂ ਲੋੜ ਪੈ ਗਈ, ਥੋੜਾ ਜਿਹਾ ਕੱਢ ਲਿਆ। ਇਹ ਲੈਟਰ ਬਾਕਸ ਹੈ ਨਾ।
ਹਾਂਜੀ ਹਾਂਜੀ। ਹੁਣ ਤਾਂ ਇਹ ਵੀ ਖਤਮ ਹੀ ਹੈ ਜੀ, ਇੱਕ ਤਰ੍ਹਾਂ ਦੇ ਹੁੰਦੇ ਜਾਂਦੇ।
ਹੁਣ
ਹੁਣ ਤਾਂ ਮੋਬਾਈਲ ਨੇ ਸਭ ਕੁਝ ਖਤਮ ਕਰ।
ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ। ਹੁਣ ਬੰਦਾ ਚਿੱਠੀਆਂ ਵੀ ਪਾਉਣੀਆਂ ਭੁੱਲ ਗਿਆ ਜਦੋਂ ਟੈਲੀਫੋਨ ਲੱਗ ਗਏ, ਹੈ ਨਾ।
ਹਾਂਜੀ ਹਾਂਜੀ, ਸਹੀ ਗੱਲ ਆ। ਜਿਹੜੇ ਖੇਤੀਬਾੜੀ 'ਚ ਪੁਰਾਤਨ ਸੰਦ ਵਰਤੇ ਜਾਂਦੇ ਸੀ, ਹਲ, ਪੰਜਾਲੀਆਂ, ਉਹ ਸਾਰੇ ਵਿੱਚ ਉਹ ਵੀ ਪਏ ਆ ਜੀ। ਇਹ ਆਪਣਾ ਗੱਡਾ ਜੀ ਪੁਰਾਤਨ।
ਕਹਿੰਦੇ ਉਹ ਗਾਣਾ ਹੀ ਬਣੇ ਹੋਏ ਆ ਬਲਦਾਂ ਵਾਲਾ ਗੱਡਾ ਜੋੜ ਕੇ।
ਹਾਂਜੀ ਹਾਂਜੀ। ਇਹ ਪਹਿਲਾਂ ਲੱਕੜ ਦੇ ਪਹੀਏ ਲੱਗੇ ਸੀ, ਫਿਰ ਅਸੀਂ ਉਹ ਲਾਹ ਤੇ ਵੀ ਸਮਾਨ ਲਿਆਉਣਾ ਹੁੰਦਾ ਜੀਪ ਮਗਰ ਪਾ ਲੈਂਦੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਇਹ ਗੱਡਾ ਕਾਫੀ ਜ਼ਿਆਦਾ ਪੁਰਾਣਾ ਜੀ, ਸੰਨ 47 ਤੋਂ ਪਹਿਲਾਂ ਦਾ। ਇਹ ਲੱਕੜ ਦੀ ਜੋੜੀ ਚੜੀ ਹੁੰਦੀ ਸੀ ਪਹਿਲਾਂ ਵੱਡੇ ਪਹੀਏ।
ਠੀਕ ਹੈ, ਠੀਕ ਹੈ। ਔਰ ਇਹ ਸਜਾਵਟ ਕੀਤੀ ਹੋਈ ਹੈ, ਪਿੱਤਲ ਦੀ ਹੈ ਜੀ ਇਹ?
ਹਾਂਜੀ ਹਾਂਜੀ, ਇਹ ਪਿੱਤਲ ਲੱਗਿਆ ਹੁੰਦਾ ਸੀ ਜੀ। ਤੇ ਇਹ ਆਪਣੇ ਖੇਤੀਬਾੜੀ ਦੇ, ਜਿਵੇਂ ਖੇਤੀਬਾੜੀ ਕੀਤੀ ਜਾਂਦੀ ਸੀ, ਇਹ ਸਾਰੇ ਸੰਦ ਵਗੈਰਾ ਜੀ।
ਸਹੀ ਹੈ ਜੀ।
ਆਪਣਾ ਮੇਰਾ ਨਾਮ ਹਰਮੀਤ ਸਿੰਘ ਆ ਜੀ, ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਮੇਰਾ ਮੋਬਾਈਲ ਨੰਬਰ 7973618053 ਜੀ। ਆਪਣੇ ਕੋਲੇ 3000 ਤੋਂ ਪਲੱਸ ਆ ਜੀ ਚੀਜ਼ਾਂ ਜਿਹੜੀਆਂ ਅਲੋਪ ਹੋ ਚੁੱਕੀਆਂ।
ਪਾਣੀ ਰੱਖਿਆ ਵਾ ਤੁਸੀਂ? ਪਾਣੀ ਹੈਗਾ? ਪਾਣੀ ਪਾਣੀ
ਮੁਗਲ ਕਾਲ ਦੇ ਸਾਰੇ ਕਮੈਨ ਆ ਜੀ।
ਅੱਛਾ ਜੀ।
ਆਪਣੇ ਕੋਲੇ ਕਰੰਸੀ ਆ ਜੀ, ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਤੇ ਅੰਟੀਕ ਚੀਜ਼ਾਂ ਜੀ ਕਾਫੀ।
ਪਾਣੀ ਤਾਂ ਉਹ ਬੋਤਲਾਂ ਵੀ ਦਿਖੀਆਂ ਕਿਤੇ ਸਰ।